ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਪ੍ਰਭ ਕੀ ਸਰਣ ਸਗਲ ਪੈ ਨਾਰਥੀ ਦੁਖ ਬਿਰਸੇ ਸੁਖ ਪਾਇਆ ਦਇਆ ਉਪਾਰ ਬ੍ਰਹਮ ਸੁਆਮੀ ਪੂਰਾ ਸਤਗੁਰੁ ਧਿਆਇਆ ਪ੍ਰਭੀ ਸਰਣ ਸਗਲ ਪੈ ਲਾਕੇ ਤੁਕ ਵਿਦਸੇ ਸਭ ਪਾਇਆ ਗੁਰ ਧਿਆਇਆ ਪ੍ਰਭ ਜੀਓ ਤੂੰ ਮੇਰੋ ਸਹਬ ਦਾਤਾ ਕਰ ਕਿਰਪਾ ਪ੍ਰਭ ਦੀਨ ਅੱਲਾ ਗੁਣ ਗਾਵੋ ਰੰਗ ਰਾਤਾ ਤਪੁਰ ਨਾਮ ਨਿਧਾਨ ਜੜਾਇਆ ਚਿੰਤਾ ਸਗਲ ਵਿਨਾਸੀ ਕਰ ਕਿਰਪਾ ਅਪਨੋ ਕਰ ਲਈਨਾ ਮਨ ਬਸਿਆ ਅਬਿਨਾਸੀ ਜੋ ਸਤਗੁਰੂ ਆਪਣੇ ਰੱਖੇ ਚਰਨ ਕਮਲ ਬਸੈ ਰਦੀ ਅੰਤਰਾ ਅੰਮਰਤ ਹਰਗਸ ਚਾਖੇ ਕਰ ਸੇਵਾ ਸੇਵਕ ਪਰਵੀ ਆਪਣੇ ਜੈਨ ਮਾਨ ਕੀ ਇਛ ਪੁਜਾਈ ਨਾਨਕ ਦਾਸ ਹਾਂ ਕਹਿ ਬੁਲੇ ਹਾਰੈ ਜੇਨ ਪੂਰਣ ਪੈ ਜ ਰਖਾਈ ਕਰ ਸੇਵਾ ਸੇਵਕ ਪ੍ਰਵੀ ਆਪਣੇ ਜੈਨ ਮੰਨ ਗੀ ਸਿਰ ਪੁਜਾਈ ਨਾਰਿਕ ਦਾਸ ਤਾਂ ਕਹਿ ਬਲਿਹਾਰ ਜਿਨ ਪੂਰਨ ਪੈਜ ਰਖਾਈ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ